ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ 'ਤੇ। ਆਪਣਾ ਅੱਜ ਵੀ ਆਪਾਂ ਮਸ਼ੀਨ ਚਲਾਵਾਂਗੇ ਬਾਰਾਂ ਕੁ ਵਜੇ ਤੇ ਬਾਕੀ ਆਪਣਾ ਲੰਗਰ ਦਾ ਰੋਟੀਆਂ ਦਾ ਪ੍ਰੋਗਰਾਮ ਬਣ ਰਿਹਾ। ਪੰਮੇ ਦੀ ਸਬਜ਼ੀ ਸੁਬਜ਼ੀ ਬਣਾ ਰਹੇ ਨੇ ਤੇ ਸੁੱਖੇ ਦੇ ਆਟਾ ਮਾਰ ਰਹੇ ਨੇ ਤੇ ਇੱਧਰ ਇੱਕ ਵੇਖ ਰਿਹਾ ਵੀ ਕਿਵੇਂ ਕੰਮ ਹੁੰਦਾ ਹੈ। ਵੀ ਖਾਵਣ ਦੇ ਨੂੰ ਪਤਾ, ਬਸ ਇਹਨੂੰ ਬਣਾਉਣ ਨੂੰ ਕੋਈ ਪਤਾ ਨਹੀਂ।
ਕਾਜ ਕੋ ਨਹੀਂ ਹੋਰ ਹੈ ਵੱਡੂ ਮੈਂ
ਕਾਚ ਨੂੰ ਕੀ ਕਰਨਾ ਹੈ, ਕੀ ਵੱਢਣਾ ਹੈ।
ਮਰਚਾਂ ਥੋੜਾ ਕੰਮ।
ਤੇ ਬਾਕੀ ਆਰੇ ਪਿੱਛੇ ਆਈ ਖੜੀ ਉਹ ਸਾਹਮਣੇ ਚੱਕਣ ਚੁੱਕਣ ਵਾਸਤੇ ਰੋਟੀਆਂ ਰੋਟੀਆਂ।
ਪਿੰਡ ਬੱਜਾ ਦੀ। ਦੋ ਬੰਦੇ ਹੋਰ ਵੱਧ ਗਏ।
ਸਾਡੇ ਮੂੰਹ ਵਾਲੇ ਵੇਖਦਾ ਪਿਆ ਸਾਨੂੰ, ਮੈਂ ਆਪ ਕਿਤੇ ਖਵਾ ਦਿਆਂ ਦੇ ਹੈ।
ਹੈ, ਦੋ ਦੋ ਬੰਦੇ ਹੋਰ ਵੱਧ ਗਏ।
ਕਿਹੜੇ ਪੰਜਾਂ ਉਹ ਇੱਕ ਆ ਬੈਠਾ ਤੇ ਇੱਕ ਇਧਰ ਉਹ ਪਿੱਛੇ ਖੜਾ ਲੁੱਕ ਕੇ।
ਆ ਮਗਰ ਖੜੇ। ਇਹ ਹਾਂ ਇੱਕ ਮੇਰੀ ਸੀ ਲੱਗਦੇ। ਇਹ ਸਾਡੇ ਨਾਲ ਉਹ ਗੱਲ ਹੋਈ ਖੜੀ ਏ ਵੀ ਪਿੰਡ ਬੱਝਾ ਨਹੀਂ ਮਗਤੇ ਪਹਿਲਾਂ।
ਤੇ ਆਪਣਾ ਇਹ ਰੋਟੀਆਂ ਦਾ ਹੋਇਆ ਨੀ ਪੂਰਾ, ਅਸੀਂ ਆਪ ਤਰਸਦੇ ਫਿਰਨੇ ਤੇ ਇਹਨਾਂ ਪਹਿਲਾਂ ਫਿਕਰ ਪਿਆ ਖੜਾ। ਪਰ ਮੈਂ ਪਕਾ ਨਹੀਂ ਸੁੱਕਾ ਦੋ ਦੋ, ਪਰ ਕਿੰਨੀਆਂ ਉਹਨੇ
ਠੀਕ ਏ। ਇਹ ਤਾਂ ਉਹ ਗੱਲ ਆਪਣੇ ਨਾਲ ਹੋ ਗਈ, ਪਿੰਡ ਬੱਝਾ ਨਹੀਂ ਮੰਗਤੇ ਪਹਿਲਾਂ ਆ ਗਏ ਨੇ।
ਨਹੀਂ ਉਹਦੇ ਭਰਾ ਵਾਲੀ ਚੰਗਾ ਦੋਵਾਂ ਬੰਦੇ ਦੀ ਆ। ਪੁੱਛੀ ਇਹਨਾਂ ਨੂੰ
ਪੁੱਛ ਲੈ।
ਜਵਾਨੋ, ਦੋ ਦਿਨ ਹਰ ਜਾਦਾ ਕਿ ਇੱਕ ਇੱਕ ਹੋਰ ਆ। ਇੱਕ ਤਾਂ ਰੋਸੇਗਾ ਉਹਦੀ ਹੋਰ ਮੰਗੇਗਾ ਪਰਲਾ ਤਾਂ ਬਿੱਲੀ ਆਹ ਪਰ ਬੈਠਾ ਜੱਪ ਕਰ ਕਹਿੰਦਾ ਮੈਨੂੰ ਤਾਂ ਸਰ ਜਾਏਗਾ ਇੱਕ ਨਾਲ ਦੋਵਾਂ ਨਾਲ। ਇਹ ਉਹ ਤੇ ਨਿਕਲ ਗਿਆ ਉਧਰ, ਉਹਦਾ ਪੈਣ ਦੀ ਆ। ਕੋਈ ਨਹੀਂ ਆਇਆ ਹੀ ਹੁਣੇ ਪਕਾ ਦੇ ਨੇ, ਫਿਰ ਆ ਜਾਏ ਵਾਰੀ ਤੁਹਾਡੀ ਤੋਂ ਬਾਅਦ ਚ।
ਤੂੰ ਜਿੱਧਰ ਹੀ ਹੈ ਖੜਾ।
ਹੈਂ?
ਜਿੱਦਲ ਉਹ ਨਿਕਲ ਗਿਆ।
ਗੋਰੀ ਤਾਂ ਹੋ ਜਾਂਦਾ, ਉਹ ਉਹ ਭੱਜ ਗਿਆ। ਇਧਰ ਆ ਬੈਠਾ ਮੋੜਾ ਸਾਹਿਬ, ਇਹ ਨਹੀਂ ਮੰਨਦਾ ਵੀ ਤਿੰਨ ਖਾਵੇਗਾ ਮੈਨੂੰ ਲੱਗਦਾ। ਉਹ ਕਿਵੇਂ ਜਾਣਾ, ਇੱਧਰ ਵੇਖ, ਇੱਕ ਨਾ ਸਰ ਜਾਦਾ ਬੋਲਦਾ ਬੜਾ ਰੁੱਸਿਆ ਪਿਆ ਲੱਗਦਾ ਨਾ।
ਆ ਗਿਆ।
ਉਹ ਪੰਜਾਂ ਹੱਥਾਂ ਮੈਂ ਨਹੀਂ ਕੰਮ ਹੁੰਦਾ, ਉਹ ਇੱਧਰ ਆ ਖਲੋ ਗਿਆ।
ਗੋਰੀ ਵੇਖਦਾ ਤਾਂ ਕਹਿੰਦਾ ਮੈਨੂੰ ਆਏ ਬਾਹਰ।
ਬਾਕੀ ਇੰਨੀ ਕਿਸਮਤ ਮਾੜੀ ਆਪਣੀ, ਅਸੀਂ ਨਾ ਦੋ ਥੈਲੀਆਂ ਲੈ ਦੁੱਧ ਦੀਆਂ ਤੇ ਪਹਿਲੇ ਇੱਕ ਬਣਾਈ ਤੇ ਚਾਹ ਖਰਾਬ ਹੋ ਗਈ, ਫਿਰ ਉਹ ਡੋਲਾ ਸਮਾਨ ਸਮੂਨ ਰਾਸ਼ਨ ਨੂੰ ਖਰਾਬ ਕਰਿਆ, ਫਿਰ ਦੂਜੀ ਅਸੀਂ ਹੋਰ ਤਿਆਰ ਕੀਤੀ, ਉਹ ਉਹ ਹੀ ਖਰਾਬ ਹੋ ਗਿਆ। ਦੇਖੋ ਦੋਵੇਂ ਥੈਲੀਆਂ ਖਰਾਬ ਨਿਕਲਿਆ ਦੁੱਧ। ਤੇ ਬਾਕੀ ਆਪਣੇ ਬੰਦੇ ਪੂਰੇ ਤਿਆਰੀ ਤੇ ਨੇ।
ਮਾਰਨੇ ਵਾਧੂ।
ਤੇ ਰੋਟੀ ਇਹਨਾਂ ਨਾਲ ਸਰ ਜਾਏਗਾ ਹੈਂ?
ਤਿੰਨ ਦਿਨ ਰੋਟੀਆਂ ਖਾਣੀਆਂ ਨੇ।
ਪਰ ਮੈਂ ਕਿਵੇਂ ਕੀੜੇ ਕੂੜੇ ਕਿੰਨੇ ਕੁ ਨਿਕਲਿਆ ਵਿੱਚੋਂ
ਜਿਹੜੇ ਨਿਕਲ ਗਏ ਤੇ ਬਾਕੀ ਚੱਲ ਜਾਣੇ ਇਹਦੀ ਅੱਧੀ ਕੋਨੀ, ਇਹਦੀ ਅੱਧੀ ਕੋਨੀ ਹੈਗੀ ਨਾ।
ਹੈਂ? ਵਿੱਚ ਵੱਡੀ ਵੱਡੀ ਤਾਂ ਨਹੀਂ ਫਿਰਨਾ ਕਿਤੇ। ਦੁਪਹਿਰੇ ਮੈਂ ਸ਼ਾਮ ਨੂੰ ਇਹਨਾਂ ਰੋਜੀ ਨੇ ਇਹ ਸਾਰੀ ਆਪਾਂ ਹਾਏ
ਇਹ ਵੇ ਖਰਾਬ ਹੋ ਜਾਂਦੀ ਗੋਭੀ।
ਖਰਾਬ ਕਿਉਂ ਹੋ ਜਾਏਗੀ? ਠੰਡੀ ਥਾਂ ਤੇ ਫਰਿੱਜ ਫਰੂਜ ਰੱਖ ਦਾਂਗੇ।
ਹੋ ਜਾਂਦੇ। ਜਦ ਰੱਖਾਂ ਵਾਲੇ ਸਹੀ ਗੱਲ ਹੈ।
ਅੱਜ ਆਪਾਂ ਆਟਾ ਲਿਆਏ ਰਾਤ, ਤੁਸੀਂ ਇਹ ਆਟਾ ਨਾ ਲਿਆ ਜਾਂਦੇ, ਆਟੇ ਵਿੱਚ ਨਾ ਕੋਈ ਮਿੱਟੀ ਮੁੱਟੀ ਵਗੈਰਾ ਹੈਗੀ, ਰੋਟੀ ਸਹੀ ਨਹੀਂ ਬਣਦੀ।
ਖੈਰੀ ਦੇ
ਇੱਕ ਬੱਬੂ ਨੇ ਲਿਆ, ਰਾਤ ਅਸੀਂ ਖਾਧਾ, ਰਾਤ ਅਸੀਂ ਇਹਨਾਂ ਲੜੇ ਰੁੜੇ ਕਿ ਇਹ ਆਟੇ ਥੋੜੇ ਚ ਨਹੀਂ ਫੜਦੇ, ਭਾਂਡੇ ਨਹੀਂ ਧੋਤੇ ਚੱਜ ਨਾਲ। ਤੇ ਇਹ ਹੁਣ ਅਸੀਂ ਆ ਆਪਣੀ ਅੱਜ ਪੱਟੀ ਆ ਦਸ ਕਿਲੋ ਵਾਲੀ।
ਚਲੋ
ਉਹ ਨੇੜੇ ਕਿੱਧਰ ਲੱਗਿਆ ਹੋਣਾ ਤੂੰ, ਭੱਜ ਜਾ।
ਆਹ ਦਸ ਕਿਲੋ ਪੱਟੀ ਸਵੇਰੇ, ਇਹਦੇ ਵਿੱਚ ਵੀ ਸਾਨੂੰ ਲੱਗਦਾ ਸ਼ੱਕ ਜਿਹਾ ਵੀ ਹੈਗਾ ਇਹਦੇ 'ਚ। ਤੇ ਬਾਕੀ ਆਟਾ ਸਹੀ ਨਹੀਂਗਾ, ਆਟਾ ਹੋਰ ਕੰਪਨੀ ਦਾ ਲਿਆ ਕਰੋ, ਆਟੇ ਵਿੱਚ ਨਾ ਮਿੱਟੀ ਵਗੈਰਾ ਹੈਗੀ ਆ, ਹੈਗੀ ਆ ਨਾ ਮਿੱਟੀ?
ਹੂੰ ਹੂੰ, ਹੈਗੀ ਏ। ਹੁਣ ਵੈਸੇ ਚੱਕ ਕੇ ਵੇਖਿਆ ਫਿਰ ਵੀ ਲੱਗਦੀ ਏ।
ਉਹ ਚ ਉਧਰ ਚੋਰੀ ਨਾਲ ਨਾ ਕਿਤੇ ਚਲੇ ਜਾਣ ਆਪਣੇ ਸਮਾਨ ਕੋਲੇ। ਤੇ ਸਬਜ਼ੀ ਬਣਾਈ ਇਹੋ ਜਿਹੀ ਜਿਹੜਾ ਨਜ਼ਾਰਾ ਆ ਜਾਏ ਕਿ ਪੰਮਾ ਤੂੰ ਬਣਾਵੇਂਦਾ
ਠੀਕ ਹੈ, ਬੱਬੂ ਅੰਦਰ ਮੈਂ ਬਣਾਣੀ, ਇਹ ਦੋਵੇਂ ਲੜਾਈ ਪਈ ਹੁਣ, ਫੈਸਲਾ ਇਹਨਾਂ ਦੋਵਾਂ ਦਾ ਕਰ।
ਐ ਪੰਮਾ
ਨਹੀਂ, ਬੱਬੂ ਬਣਾ।
ਮੈਂ ਬਣਾ।
ਤੂੰ ਤੂੰ ਤੁਸੀਂ ਦੋਵੇਂ ਰਲ ਕੇ ਬਣਾ ਲੈ, ਕਿਸੇ ਚੀਜ਼ ਦੀ ਕਮੀ ਨਾ ਰਹਿ ਜਾਏ।
ਮੈਂ ਕਦੇ ਬਣਾਈ ਨਹੀਂ, ਮੈਂ ਬਣਾਈ ਨਹੀਂ ਕਦੇ।
ਹੈਂ ਨਹੀਂ ਵਾਲ ਤੈਨੂੰ ਆਦਾ ਤੂੰ ਵਧੀਆ ਬਣਾਉਣਾ ਹੈ ਸਬਜ਼ੀ। ਚਾਰ ਕਿਵੇਂ ਸਹੀ ਸੀ ਆਪਣਾ?
ਹੂੰ, ਓਕੇ।
ਹੁਣ ਇੱਥੇ ਆਪਣੇ ਬਾਈ ਜਾਂ ਕਿਸੇ ਟਾਈਮ ਨਾ ਵੀ ਸਬਜ਼ੀ ਬਣੀ, ਚਾਰ ਨਾਲ ਤਾਂ ਖਾ ਲਾਂਗੇ ਕਿ ਨਹੀਂ?
ਹੋਰ।
ਉੱਥੇ ਆਪਾਂ ਕੱਢ ਉੱਥੇ ਤੇ ਇੱਕ ਇੱਕ ਮਿਰਚਾਂ ਨਹੀਂ, ਬਸ ਨਿਬੜ ਜਾਣਾ ਇਸ ਕੰਮ।
ਪਰ ਜਿੱਦਲ ਬਹੁਤ ਬਣੇ ਰਾ ਆਪਣਾ, ਚਾਰ ਨਹੀਂ ਦਿੱਤਾ ਉਹਨਾਂ ਨੂੰ।
ਹੈਂ ਭੁੱਖਾ ਭੁੱਖਾ ਕੱਟ ਲਿਆ ਆਪਾਂ, ਭੁੱਖ ਕੱਟ ਲਈ ਉੱਥੇ ਹਨਾ, ਸੰਘਾਟਰ ਨਾਲ ਖਾ ਲਈਆਂ ਰੋਟੀਆਂ ਤੇ ਬਾਕੀ ਚਾਰ ਨਹੀਂ ਕੱਢਿਆ ਨਾ।
ਹੂੰ। ਚਾਰ ਨੇ ਉਹਨਾਂ ਨੂੰ ਕੱਢਣ ਦਿੱਤਾ।
ਤੇ ਜੇ ਸੋਇਆਬੀਨ ਤੇ ਆਵਾਂਗੇ ਨਾ ਉਦੋਂ ਇਹਦੇ ਵੀ ਨਜ਼ਾਰਾ ਹੁੰਦਾ। ਇੱਕ ਤਾਂ ਮੌਸਮ ਹੁੰਦਾ ਠੰਡਾ ਉਦੋਂ, ਹੈਂ ਮੌਸਮ ਠੰਡਾ ਹੁੰਦਾ ਸੀ, ਇੱਕ ਦੂਜੇ ਚਿੱਬੜ ਚਿੱਬੜ ਜਿੰਨੇ ਮਰਜ਼ੀ ਚੁੱਕ ਕੇ ਤੇ ਚਾਰ ਪਾਈ ਫਿਰ ਜੋ ਮਰਜ਼ੀ ਕਰੀ ਫਿਰ।
ਹੂੰ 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 ਹੂੰ।
ਹੂੰ ਸਤਿ ਸ੍ਰੀ ਅਕਾਲ ਬੁਲਾ ਪਹਿਲਾਂ
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਇੱਧਰ ਮੂੰਹ ਕਰਕੇ।
ਸਤਿ ਸ੍ਰੀ ਅਕਾਲ।
ਹਾਂ ਤੂੰ ਹੀ ਬੁਲਾ ਪੰਮਾ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਾਂ ਤੂੰ ਹੀ ਬੁਲਾ ਬਾਬੂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂ ਤੇ ਇਹਦੇ ਹਰੀਆਂ ਮਿਰਚਾਂ ਹੀ ਪਾਓਗੇ?
ਹੂੰ।
ਹੂੰ।
ਆਹ ਤਾਂ ਆਪਾਂ ਚਲਾਈ ਆ ਇਹ ਮਸ਼ੀਨ ਤਕਰੀਬਨ ਬਾਰਾਂ ਵਜੇ ਤੱਕ ਚਲਾਈ ਆ, ਕਿਉਂਕਿ ਕੱਲ੍ਹ ਬੱਦਲਵਾਈ ਹੈਗੀ ਸੀ ਤੇ ਲੋਕ ਥੋੜ੍ਹੇ ਜਿਹੇ ਡਰੇ ਹੋਏ ਸੀ ਤੇ ਬਾਰਾਂ ਵਜੇ ਤੱਕ ਚਲਾਈ ਆ। ਤਾਂ ਹੁਣ ਆਪਣਾ ਏਜੰਟ ਗਿਆ ਬਾਰਾਂ 'ਚ, ਉਹ ਆਊਗਾ ਦੋ ਦੋ ਤਿੰਨ ਘੰਟੇ ਤੱਕ ਆਊਗਾ, ਫਿਰ ਆ ਕੇ ਚਲਾਉਣੇ। ਤੇ ਕੱਲ੍ਹ ਵਿੱਘਾ ਆਪਾਂ ਵੱਢਿਆ ਜੀ ਸਤਾਈ ਅਠਾਈ ਅਠਾਈ ਵਿੱਘੇ ਵੱਢਿਆ ਕੱਲ੍ਹ। ਤੇ ਅੱਜ ਹੁਣ ਚਲਾ ਕੇ ਇੱਥੇ ਏਜੰਟ ਸਾਡਾ ਕਹਿੰਦਾ ਤੁਹਾਨੂੰ, ਅਸੀਂ ਆਖਿਆ ਵੀ ਸਾਡੇ ਬਾਰਾਂ ਤੇਰਾਂ ਤੇਰਾਂ ਤਰੀਕ ਨੂੰ ਚਾਲੂ ਹੋ ਜਾਓ ਨਾ ਕੰਮ, ਤੇ ਸਾਨੂੰ ਕਦੋਂ ਇਜਾਜ਼ਤ ਦੇਗਾ ਜਾਣ ਦੀ? ਆਂਹਦਾ ਤੁਹਾਨੂੰ ਨੌ ਤਰੀਕ ਨੂੰ ਫ੍ਰੀ ਕਰ ਦਾਂਗੇ ਇੱਥੋਂ। ਆਪਾਂ ਇੱਥੋਂ ਨੌ ਤਰੀਕ ਨੂੰ ਨਿਕਲਾਂਗੇ ਜੀ ਤੇ ਨੌ ਤੇ ਗਿਆਰਾਂ ਗਿਆਰਾਂ ਦੇ ਲਗਭਗ ਘਰੇ ਪਿੰਡ ਪਹੁੰਚ ਜਾਣਾ। ਤੇ ਆਪਣਾ ਇਹ ਸੁਬਲਾ ਵੀ ਆਪਾਂ ਕਦੇ ਨੀਂਦਰਾ ਨਹੀਂ ਹੋਏ। ਜਿੱਦਾਂ ਹੁਣ ਮਸ਼ੀਨ ਅਸੀਂ ਤੋਰੀ, ਦਿਨ ਦਿਨ ਤੋਰਨੀ ਆ ਤੇ ਰਾਤ ਨੂੰ ਸੌਂ ਜਾਣਾ ਖੜਾ ਕੇ ਬਾਰਾਂ ਵਜੇ, ਸੁਬਾਹ ਫਿਰ ਸੱਤ ਵਜੇ ਸ਼ੁਰੂ ਚਲਾ ਦੇਣੀ ਆ। ਤੇ ਇਸ ਤਰ੍ਹਾਂ ਆਪਾਂ ਦਿਨ ਦਿਨ ਸਫ਼ਰ ਕਰਨਾ ਤੇ ਰਾਤ ਨੂੰ ਆਪਾਂ ਮਸ਼ੀਨ ਨਹੀਂ ਚਲਾਉਣੀ।
ਤੇ ਆਖਦੇ ਇੱਕ ਅੱਧਾ ਦਿਨ ਵੱਧ ਪੈ ਜਾਵੇ। ਆਖਣਾ ਆਪ ਨੂੰ ਸ਼ੂਟਿੰਗ ਦੇਣੀ। ਇੱਕ ਅੱਧਾ ਦਿਨ ਵੱਧ ਪੈ ਜਾਵੇ, ਕੋਈ ਚੱਕਰ ਨਹੀਂ।
ਹਾਂ, ਜ਼ਿਆਦਾ ਧਿਆਨ ਨਾਲ ਕਰੋ ਤੇ ਕੋਈ ਚੱਕਰ ਨਹੀਂ, ਕੰਮ ਦਾ ਜਿਹੜਾ ਕਿਸਮਤ ਚੋਂ ਆਪਾਂ ਨੂੰ ਮਿਲਣਾ ਹੀ ਮਿਲਣਾ। ਜਿੱਦਾਂ ਹੁਣ ਇੱਥੋਂ ਆਪਣੇ ਬਠਿੰਡੇ ਏਰੀਏ ਦੀ ਕੰਪੈਨ ਸੀ ਦੱਸਦੇ ਕਿੱਦਾਂ ਉਹ ਡਿੱਗੀ ਆ ਪੁਲ ਤੋਂ ਪਲਟੀ ਆ ਤੇ ਬੰਦੇ ਵਿਚਾਰੇ ਤਿੰਨਾਂ ਦੀ ਮੌਤ ਹੋ ਗਈ ਆ। ਤੇ ਆਪਣਾ ਮਾੜਾ ਧਿਆਨ ਨਾਲ ਸੰਭਲ ਕੇ ਚੱਲਿਆ ਕਰੋ, ਕਿਉਂਕਿ ਅੱਜ ਕੱਲ੍ਹ ਬਹੁਤ ਨੁਕਸਾਨ ਹੁੰਦੇ ਆ। ਤੇ ਕਿਉਂਕਿ ਬੰਦਾ ਜਦੋਂ ਨੀਂਦਰਾ ਹੁੰਦਾ ਨਾ, ਨੀਂਦ ਵਿੱਚ ਹੀ ਕੰਮ ਖਰਾਬ ਹੁੰਦਾ। ਤੇ ਬਾਕੀ ਜਦੋਂ ਨੀਂਦ ਆਵੇ ਉਦੋਂ ਰੋਕ ਲੈਣੀ ਚਾਹੀਦੀ ਆਪਾਂ ਨੂੰ ਮਸ਼ੀਨਰੀ ਤੇ ਕਾਹਲੀ ਨਹੀਂ ਕਰਨੀ ਚਾਹੀਦੀ। ਅਸੀਂ ਹੁਣ ਜਦੋਂ ਜਾਵਾਂਗੇ ਨਾ ਪਿੰਡ, ਮੈਂ ਇੱਦਾਂ ਹੀ ਕਰਦਾ ਨਾ, ਜਦੋਂ ਪਿੰਡੋਂ ਆਉਂਦਾ ਹੁੰਦਾ ਤੇ ਮਸ਼ੀਨ ਆਪਾਂ ਉੱਥੋਂ ਪਿੰਡੋਂ ਜਿੱਦਾਂ ਤੋੜ ਲਈ ਤੇ ਰਾਤ ਨੂੰ ਸੌਂ ਜਾਣਾ ਦਸ ਗਿਆਰਾਂ ਵਜੇ, ਤੇ ਉਦੋਂ ਬਾਅਦ ਫਿਰ ਰਾ- ਤੜਕੇ ਫਿਰ ਚਲਾ ਲੈਣੀ ਆ। ਆਪਾਂ ਲਾਲਚ ਨਹੀਂ ਕਦੇ ਕੀਤਾ ਵੀ ਰਾਤ ਰੂਤ ਵਾਲਾ ਵੀ ਰਾਤ ਨੂੰ ਚਲਾਉਣੀ ਹੀ ਚਲਾਉਣੀ ਆ, ਤੇ ਉਹਦੇ 'ਚ ਆਪਦਾ ਹੀ ਫਾਇਦਾ ਹੈ। ਕਿੱਧਰ ਚੱਲਿਆ ਆਪਾਂ ਮੈਂ ਸਬਜ਼ੀ ਉਹ ਕੀ ਲੈਣ ਚੱਲਾ? ਮਸਾਲੇ ਮਸੂਲੇ
ਚਮਚਾ ਇੰਦ ਚ ਲਿਆ।
ਲਾਂਗਰੇ ਆਪਾਂ ਨਵਾਂ ਤਿਆਰ ਕੀਤਾ ਇੱਕ ਹੋਰ, ਕਹਿੰਦਾ ਸਬਜ਼ੀ ਮੈਂ ਬਣਾਉਣੀ ਆ। ਧੱਕੇ ਨਾਲ ਤੇਰੇ ਖੋਹ ਲੈਣ ਸਮਾਨ, ਧੱਕੇ ਨਾਲ ਖੋਹ ਲੈਣਾ।
ਹੂੰ। ਨਹੀਂ, ਆਂਦੇ ਹੈਲਪ ਕਰਾਣੇ ਨਾਲ।
ਅੱਛਾ, ਐਲਫ ਐਲਫ ਨੂੰ ਕਿਹੜਾ ਪਾਉਂਦਾ ਹਾਂ ਬੰਦੇ ਪਾਣੇ, ਪਰ ਦੋ ਨਾਲ ਕੁੱਤੇ ਰਲ ਗਏ ਤੇ ਆਪਾਂ ਤਾਂ ਉਨੇ ਹੀ ਬਣ ਗਏ ਅੱਠ ਹੀ।
ਹੂੰ।
ਇੱਕ ਹੀ ਨੂੰ ਇੱਕ ਅੱਧਾ ਹੋਰ ਲੈਣਾ ਹੱਦ ਕੇ।
ਉੱਤੇ ਖੜਾ ਇੱਕ ਗੋਰੀ ਤੇ ਇੱਕ ਬੱਬੂ।
ਸਮਾਨ ਪੂਰਾ ਹੀ ਏ
ਸਮਾਨ ਵਾਧੂ।
ਸਾਰਾ ਹੋ ਗਿਆ ਨਾ ਪੂਰਾ।
ਹੋਰ।
ਕੋਲਗੇਟ ਕੀ ਦਾ ਕੀ ਕੰਮ ਕੋਲਗੇਟ ਦੇ ਵਿੱਚ?
ਕਿਹੜਾ?
ਉਹ ਕੋਲਗੇਟ ਲਿਆਂਦੀ ਵਿੱਚ
ਸਮਾਨ ਦੇ ਵਿੱਚ ਹੀ।
ਹੱਥ ਤਾਂ ਹਾਰ ਦਿੰਦਾ ਹੈ, ਹੱਥ ਤਾਂ ਹਾਰ ਦਿੰਦਾ,
ਵਿੱਚੇ
ਹੋਰ।
ਫਿਰ ਤੇ ਲਾਣੀ ਪੈ ਜਾਂਦੀ ਹੁੰਦੀ ਹੈ।
ਆ ਟੂਬ ਜੀ ਰੱਖ ਪਰਾਂ ਮੱਛਰ ਵਾਲੀ, ਉਹਦੇ ਵਿੱਚ ਪਾ ਦੇ।
ਆ ਜੀ ਮੱਛਰ ਵਾਲੀ ਟੂਬ ਹੈ।
ਹੂੰ, ਮੱਛਰ ਨਹੀਂ ਆਉਂਦਾ ਨੇੜੇ ਦੇ।
ਮੱਛਰ ਨਹੀਂ ਆਉਂਦਾ ਨੇੜੇ। ਇਹ ਇਹਦੇ ਚ ਪਾ ਦਿੰਦੇ ਆਪਾਂ।
ਕਿੰਨੇ ਚ
ਹਾਂ ਜੀ।
ਆਟਾ ਤਿਆਰ ਹੋਇਆ ਪਿਆ? ਆਟਾ ਬਹੁਤ ਮਲ ਲੈਣਾ ਯਾਰ, ਕਿ ਗੁੱਸੇ ਨਾਲ ਮਲਣਾ?
ਨਹੀਂ, ਇਹ
ਹੋਰ
ਫਿਰ ਗੋਰੀ ਭਰੀ ਦੋ ਦਿਨ ਬਾਅਦ ਜਾਂਦਾ ਤਾਂ ਪਤਾ
ਕੋਈ ਜਾਂਦੀ ਜਾਂਦੀ।
ਹੂੰ, ਅੱਛਾ ਲੋ ਤੇਲ ਕਿੰਨਾ ਕੁ ਪਾਇਆ ਈ?
ਤੇਲ ਡੇਢ ਕਰਤੀ।
ਹਾਂ।
ਡੇਢ।
नरेश, इसका क्या हुआ? दवाई बनवा ली? बनाई कि नहीं? दवाई चालू कर दी?
अरे उसके लिए दवाई तो बन गई।
ਉਹ ਮਾੜਾ ਦੇਖੀ, ਵਾਲ ਵਾਲ ਚੈੱਕ ਕਰੀ ਮਾੜਾ ਜਿਹਾ। ਜਾ ਉੱਠ ਕੇ ਮਾੜਾ ਵੇਖ ਲੈ ਕਿਹੜੀ ਦਵਾਈ ਚੱਲਣੀ ਹੈ, ਜੜੀਆਂ ਬੂਟੀਆਂ ਇੰਨੀਆਂ।
ਰਹਿਣ ਦੇ, ਰਹਿਣ ਦੇ ਨਰੇਸ਼।
ਉੱਠ ਉੱਠ, ਜਾਈ ਜਾ ਮਾੜਾ ਵੇਖ ਲੈ।
<laughs> यार उसको मेरी बात ये उसमें डालता है तेरी वीडियो को
ਉਹ
ਹੂੰ।
ਕਿਸਮ ਨਹੀਂ ਡਾਲਤਾ ਨਹੀਂ।
यूट्यूब में मैं देखता था।
ਹੂੰ।
ਉਹ ਨਹੀਂ, ਤੂੰ ਮਾੜਾ ਐ ਵਾਲ ਚੈੱਕ ਕਰ ਲੈ ਯਾਰ, ਉਹ ਦਵਾਈ ਤੇ ਦੇ ਦੀ ਕੇ ਉਹ ਸਭੀ ਕੋ।
नहीं वो उसको क्यों क्यों मेरी बात सभी देखते हैं यार, अच्छे नहीं लगते ऐसे।
मेरी बात सुन, तो ये तो अपना डर रहा है मेरे दवाई।
ਨਹੀਂ ਯਾਰ, ਹੈ ਹੀ ਨਹੀਂ।
नहीं नहीं, मेरी बात सुन तो
तू आधी मार्केट बना, तुमने ना मार्केट बनानी या नहीं बनानी अपनी?
ਨਹੀਂ, ਐ ਅੱਛੀ ਨੀ ਲੱਗਦੀ, ਸਹੀ ਗੱਲ ਹੈ ਯਾਰ।
अरे मेरी बात तो सुन।
नहीं, तुमने मार्केट बनानी है।
नहीं नहीं नहीं, उसको उल्लू क्यों बना रही हो तुम उसको?
किसको?
हाँ और क्या नहीं तो
नहीं, उल्लू ना बना रहे थे, उल्लू ना बना दे, दवाई दे जा।
ਸਹੀ ਗੱਲ, ਉੱਲੂ ਬਣਾ ਰਿਹਾ ਬਾਬੇ।
नहीं, गुल्ली वाल तो उल्लू चल बना, उसके दवाई तो दे दे यार, गुल्ली तो तेरे बंद करना फिर तां करांगे।
मेरी बात नहीं नहीं, इसको इसको बंद इसको बंद करो।
जा पर जा वेख, फिर वेख।
ਨਹੀਂ।
अपन भी बाद में बनाएंगे वीडियो, अच्छी वीडियो बनाएंगे फिर जब तक दवाई देंगे।
कहाँ जो दवाई देगा? नहीं, दवाई दे यार, उन्हें जाना फिर चले जाना यार।
अरे यार Bittu
जा
ਨਹੀਂ ਦੇਖਦਾ ਨਰੇਸ਼ ਭਾਈ, ਨਹੀਂ ਦੇਖਣਾ।
क्योंकि अभी देगा तो फिर हम
नहीं देखना।
एक बार देख ला, ਅਸੀਂ ਵੀ ਲੈਣੀ, ਮੈਂ ਵੀ ਲੈਣੀ ਦਵਾਈ।
अरे वो देख लिया ना मैंने, देख लिया।
पता चल जाएगा।
मेरे तो नहीं आएंगे।
ਨਹੀਂ ਨਹੀਂ।
तेरे वाले नहीं आएंगे, तेरे तो बहुत अच्छे बाल हैं यार।
उसके उसके
मेरे तो यार
उसके कहाँ है उसके पूरे।
नहीं नहीं, मेरे ओ, मेरे तो नहीं आएंगे। चलो उम्र ज्यादा, उसकी तो उम्र अभी कम है।
ये तो ये तो शैम्पू लगा लेना।
ओ ओ उसकी तो उम्र बिल्कुल कम है अभी, जयसूरी की।
शैम्पू मैं लगाता हूँ।
अरे ये सूर्य नहीं, ये तो कुदरत की देन है यार।
आहो, नहीं वाल तो आ जाएगा ना, वाल दवाई दे के। हैं?
अब क्या इसके शादी हुई नहीं हुई अभी?
शादी नहीं हुई।
शादी नहीं है इसलिए तो कोई लड़की नहीं दे रहे हैं तो।
हाँ, सुबह लगा लेंगे मैंने क्या आप दस बजे है ना, ठीक तो ना।
आओ आओ आओ, ठीक।
ਜਾਂ ਨਰੇਸ਼ ਵੇਖੀ ਮੜੇ ਵਾਲ ਚੈੱਕ ਕਰੀ ਜਾਈ।
ਨਾ ਯਾਰ।
ਵੇਖ ਲੈ ਯਾਰ ਕਿਵੇਂ ਆਉਂਦੇ ਨੇ।
अरे उसको क्यों परेशान कर?
ਜਾ ਵੇਖੀ ਮੜਿਆ।
ਨਹੀਂ ਨਰੇਸ਼ ਭਾਈ।
अरे मेरे मेरी बात सुन।
ਮਾੜੇ ਹੱਥ ਵੇਖਣੇ ਬਸ ਥੋੜੇ ਜਿਹੇ ਵੇਖ।
अरे पम्मा पम्मा उसको बना रहा है तू।
ਵੇਖ।
ਬੇਵਕੂਫ।
ਆ ਸੂਰਿਆ ਕਿਵੇਂ?
ਸੁੱਖਾ ਹੱਦ।
ਸੁੱਖਾ ਜੈ ਸੂਰਿਆ, ਤੇਰਾ ਨਾਂ ਹੀ ਜੈ ਸੂਰਿਆ ਰੱਖਾ ਹੈ।
ਨਹੀਂ।
ਤੇ
ਨਹੀਂ ਯਾਰ।
ਕੱਟ।
ਕੀ ਗੱਲ, ਤੰਬੂ ਬਣਾ ਦੇ ਪਏ?
ਹੈ। ਆ ਫਿਰ ਤੰਬੂ ਨਾ ਛਾਂ ਸਾਨੂੰ ਕੋਈ।
ਤੰਬੂ ਤਾਂ ਬਣਾ ਦੇ ਪਏ। ਨਹੀਂ, ਜਰਾ ਜੇ ਰਾਤੀ ਭਾਵੇਂ ਹਨੇਰੀ ਆ ਜਾਵੇ ਹੈਂ, ਤੇ ਤੰਬੂ ਹੀ ਉੱਤੋਂ ਡੱਗ ਉੱਤੇ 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 ਫਿਰ ਫਿਰ
ਹਾਂ। ਤੰਬੂ ਇੱਧਰ ਗੱਲ ਸੁਣ ਮੇਰੀ।
ਹੈ।
ਵੀ ਆਪਾਂ ਤੰਬੂ ਇੱਕ ਹੀ ਬਣਾ ਲਾਂਗੇ, ਜੇ ਆਪਾਂ ਨੂੰ ਕਿਸੇ ਨੇ ਆਖਤਾ ਤੰਬੂ ਸਾਨੂੰ ਬਣਾਉਣ ਦਾ ਕੰਮ ਕਰ ਲਓ, ਨਾਲ ਲੱਗ ਜਾਓ, ਤਾਂ ਆਪਾਂ ਤਾਂ ਦਿਹਾੜੀ 'ਚ ਤਿੰਨ ਬੰਦੇ ਇੱਕ ਹੀ ਤੰਬੂ ਬਣਾਵੇ ਕਰਾਉਂਦੇ।
ਸਵੇਰ ਤੋਂ ਸ਼ਾਮ ਤੱਕ ਰਹਿ ਕੇ ਬਣੇ ਰਹਿਣਾ। ਹੂੰ ਹਵੇ ਯਾਰ ਤੇ ਲੱਗੇ ਇੱਕ ਹੈ ਤੰਬੂ ਹੈ, ਤਰਪਾਲ ਹੀ ਖੜੀ ਪਈ।
ਆ ਦੋ ਵਾਹ ਮਿਲੇ ਨੇ ਚੌਂਕ। ਦੋ ਵਾਹ ਮਿਲੇ ਨੇ।
ਅਜੇ ਮਾੜੀ ਕਾਰਵਾਈ ਸ਼ੁਰੂ ਕੀਤੀ ਬਸ।
ਕਈ ਕੋਈ ਵਾਲਾ ਕੰਮ ਤਾਂ ਨਿਬੜਾ ਪੈਣਾ ਤੇ ਬਸ ਚਾਹ ਚੂਹ ਵਾਲਾ ਸਿਲੰਡਰ ਲੁੰਡਰ ਇੱਧਰ ਹੱਟਾ ਪੈ ਜੇ।
ਇੱਧਰ ਆ ਗੱਲ ਸੁਣ। ਓ ਇੱਧਰ ਆ, ਦੋ ਵਾਹ ਲਿਆਂਦੇ ਨੇ ਪਿੰਡ 'ਚ ਮੰਗਦੇ।
ਚਾਰ ਪੰਜ ਵੱਜ ਗਏ।
ਹੂੰ।
ਦੋ ਹੀ ਮਿਲੇ ਨੇ ਸਾਰੇ ਪਿੰਡ 'ਚ।
ਹਾਂ।
ਪਾਣੀ ਮੰਗਣ ਗਿਆ, ਪਾਣੀ ਤਾਂ ਮਿਲਿਆ ਹੀ ਕੋਈ ਨਹੀਂ।
ਪਾਣੀ ਤਾਂ ਮਿਲੇ ਕੋਣੀ, ਤਿੰਨ ਚਾਰ ਮਿੰਟ ਡੰਡੇ ਨੇ ਫੇਰ ਪਾਣੀ ਮਿਲਿਆ। ਤੇ ਨਾਵਣ ਅਸੀਂ ਗਏ ਪੰਦਰਾਂ ਕਿਲੋਮੀਟਰ ਤੇ ਨਹਿਰ ਦੇ, ਉਹ ਵੀ ਨਹਿਰ ਲੱਭੀ ਸਾਨੂੰ।
ਹੂੰ।
ਜਾਲੇ ਵਾਲਾ ਪਾਣੀ ਲੱਭਾ ਹੈ।
ਕਿਹੜਾ?
ਜਾਲੇ ਵਾਲਾ।
ਯਾਰ।
ਜਾਲੇ ਗੰਦੇ ਨਾਲੇ ਵਾਲਾ ਨਾ। ਠੀਕ ਆ, ਹੁਣ ਨਰੇਸ਼ ਦੇ ਪਿੰਡ ਇੱਕ ਗੰਦਾ ਨਾਲ ਹੈਗਾ, ਜੇ ਨਾਣਾ ਦੇ ਤੇ ਵੇਖ ਲਓ।
ਨਰੇਸ਼ ਲੈ ਗਿਆ ਸੀ ਛੱਪੜ ਤੇ ਲੈ ਗਿਆ।
ਫਿਰ
ਆਂਦ ਮੈਂ ਆਖਿਆ ਇਹ ਸਾਡੇ ਇਹੋ ਜਿਹੇ ਤੇ ਕੱਛਾ ਪਾਣੀ ਦਾ।
ਅਸੀਂ ਆਹ ਭਾਵੇਂ ਸਾਨੂੰ ਤੀਹ ਚਾਲੀ ਕਿਲੋਮੀਟਰ ਜਵਾੜ ਜਾਣਾ ਪਵੇ, ਪਰ ਨਾਵਾਂ ਤੇ ਚੰਗੇ ਪਾਣੀ ਨਾਲ।
ਇਹ ਫਿਰ ਨਾ ਤੇ ਆਏ ਸੀ।
ਹਾਂ। ਹੋਰ।
ਚਲੋ ਵਧੀਆ ਫਿਰ ਤਾਂ।